ਸਵਾਗਤ ਹੈ ਦੋਸਤੋ ਆਪਣੇ ਚੈਨਲ Pb05 3630 ਤੇ। ਅੱਜ ਆਪਾਂ ਤੁਹਾਡੇ ਵਾਸਤੇ sale ਦੇ ਲਈ ਦੋ ਟਰੈਕਟਰ ਲੈ ਕੇ ਆਏ ਹਾਂ, new Holland special edition, new Holland super. Special edition 2015 model ਆ, ਸੁਪਰ ਹੈ 2014 ਮਾਡਲ। ਪਹਿਲਾਂ ਆਪਾਂ ਗੱਲ ਕਰਦੇ ਹਾਂ newholland 3630 special edition ਬਾਰੇ। 2015 ਮਾਡਲ ਟਰੈਕਟਰ ਹੈ ਇਹ, 3 ਸਪੀਡ ਦੇ ਵਿੱਚ, ਟਰਬੋ ਵਾਲਾ, 55 HP। Tractor ਦੀ ਕੰਡੀਸ਼ਨ ਦੀ ਗੱਲ ਕਰੀਏ, ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਜ਼ਿਆਦਾ ਸਾਫ਼ ਆ। ਸਾਰਾ ਓਰੀਜਨਲ ਟਰੈਕਟਰ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਅਜੇ ਤੱਕ ਪਾਨਾ ਚਾਬੀ ਨਹੀਂ ਲੱਗਿਆ ਹੋਇਆ ਟਰੈਕਟਰ ਨੂੰ। ਪਿਛਲੇ ਟਾਇਰ ਇਹਦੇ ਬਿਲਕੁਲ ਨਵੇਂ MRF ਦੇ। ਮੂੰਹ ਸ਼ੋ ਮਗਰਾੜ ਦਾ ਟਰੈਕਟਰ ਬਿਲਕੁਲ ਹੀ ਸਾਫ਼ ਆ। ਚੱਲਿਆ ਸਾਰਾ ਹੈਗਾ 1800 ਤੇ 16 ਘੰਟੇ। ਜ਼ੀਰੋ ਸਿਸਟਮ ਲੱਗਾ ਹੋਇਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਬਹੁਤ ਹੀ ਜ਼ਿਆਦਾ ਸਾਫ਼ ਆ। ਰਿਮ ਵਗੈਰਾ ਤੋਂ ਹਲੇ ਕਿਤੇ ਤੱਕ ਪੇਂਟ ਨਹੀਂ ਉਤਰਿਆ। ਬੈਕ ਸਾਈਡ ਦੇਖ ਸਕਦੇ ਹੋ ਟਰੈਕਟਰ ਦੀ, ਬਹੁਤ ਹੀ ਜ਼ਿਆਦਾ ਸਾਫ਼ ਆ। ਲਿੰਕਾਂ ਵਗੈਰਾ ਦਾ ਟਰੈਕਟਰ ਬਹੁਤ ਸਾਫ਼। ਦੇਖ ਸਕਦੇ ਹੋ, ਸੰਗਲਾਂ ਤੋਂ ਹਜੇ ਤੱਕ ਪੇਂਟ ਨਹੀਂ ਉਤਰਿਆ। ਸ਼ੋਰੂਮ ਕੰਡੀਸ਼ਨ ਦੇ ਵਿੱਚ 55 HP, ਲੋ ਹਾਈ ਮੀਡੀਅਮ ਦੇ ਵਿੱਚ ਬੰਪਰ ਲੱਗਾ ਹੋਇਆ। ਉਹ ਦੇਖੋ, ਬਿਲਕੁਲ ਹੀ ਸਾਫ਼ ਪਈ ਹੈ, ਨਵੀਂ। ਇੰਜਨ ਵਗੈਰਾ ਦਾ ਪੇਂਟ ਦੇਖੋ, ਬਿਲਕੁਲ ਹੀ ਨਹੀਂ ਉਤਰਿਆ ਹਲੇ, ਕਿਤੇ ਵੀ ਪਾਨਾ ਚਾਬੀ ਨਹੀਂ ਲੱਗਾ ਹੋਇਆ। ਦੇਖ ਸਕਦੇ ਹੋ, ਫਿਲਟਰ ਵਗੈਰਾ ਦਾ ਰੰਗ ਬਿਲਕੁਲ ਹੀ ਸਾਫ਼ ਪਿਆ। ਕੱਲਾ ਕੱਲਾ ਨਟ ਚੈੱਕ ਕਰ ਸਕਦੇ ਹੋ, ਸਾਰਾ ਸੀਲਡ ਪਿਆ ਟਰੈਕਟਰ। ਨਵੀਂ ਬੈਟਰੀ ਇਹਦੀ ਲੱਗੀ ਹੋਈ। 2015 ਮਾਡਲ, ਸ਼ੋਅ ਦੇ ਅੰਦਰੋਂ ਚੈੱਕ ਕਰੋ, ਬਿਲਕੁਲ ਹੀ ਸਾਫ਼ ਪਿਆ। ਪੈਰਦਾਨ ਵਗੈਰਾ ਬਿਲਕੁਲ ਸਾਫ਼ ਪਏ ਇਹਦੇ। ਮਗਰਾੜ ਵਗੈਰਾ ਛੱਤਾਂ ਦਾ ਬਿਲਕੁਲ ਸਾਫ਼। ਸਟੀਰੀਓ ਸਿਸਟਮ ਲੱਗਾ ਹੋਇਆ, ਕਨੋਪੀ ਵਾਲੀ ਛਤਰੀ ਲੱਗੀ ਹੋਈ ਹੈ।
ਟਰੈਕਟਰ ਕੰਡੀਸ਼ਨ ਦੀ ਬਹੁਤ ਹੀ ਜ਼ਿਆਦਾ ਸਾਫ਼ ਆ, ਹਿੱਸੇ ਵਗੈਰਾ ਦਾ ਕਿਤੋਂ ਨਹੀਂ ਰੰਗ ਉਤਰਿਆ ਹਾਲੇ। Punjab ਨੰਬਰ ਆ, ਫਸਟ ਓਨਰ ਆ, 2015 MODEL. ਰੇਟ ਇਸਦਾ ਹੈਗਾ 6,80,000 ਰੁਪਏ, ਮੌਕੇ ਤੇ ਮਾਣ ਤਾਣ ਹੋ ਜਾਏਗਾ। ਮੋਬਾਈਲ ਨੰਬਰ ਵੀਡੀਓ ਦੇ ਵਿੱਚ ਵੀਰੇ ਤੇ ਬੋਲਾਂਗੇ। ਦੂਸਰਾ ਟਰੈਕਟਰ ਹੈ ਜੀ 2014 MODEL, super 3 speed, MRF ਦੇ ਟਾਇਰ ਇਹਦੇ ਚਾਰੇ, ਮਗਰਲੇ ਟਾਇਰ 90%। ਟਰੈਕਟਰ ਵੀ ਕੰਡੀਸ਼ਨ ਦਾ ਬਹੁਤ ਜ਼ਿਆਦਾ ਸਾਫ਼ ਆ, ਇੰਜਨ ਵਗੈਰਾ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਾਫ਼। ਸਾਰਾ ਓਰੀਜਨਲ ਟਰੈਕਟਰ ਹੈ। ਹਿੱਸਾ ਵਗੈਰਾ ਦਾ ਬਿਲਕੁਲ ਸਾਫ਼ ਪਿਆ। ਮੂਹਰਲੇ ਟਾਇਰ ਇਹਦੇ ਆ 75-80% ਨਾਲ ਦੇ, ਮਗਰਲੇ ਟਾਇਰ ਵੀ 90% ਪਏ ਆ ਟਰੈਕਟਰ ਦੇ MRF ਦੇ। ਮਗਰਾੜ ਰਿਮਾਂ ਦਾ ਬਿਲਕੁਲ ਹੀ ਸਾਫ਼। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਹਿੱਸਾ ਵਗੈਰਾ ਦਾ ਬਿਲਕੁਲ ਸਾਫ਼ ਪਿਆ ਟਰੈਕਟਰ। ਡਬਲ ਡਿਸਟ੍ਰੀਬਿਊਟਰ, 3 ਸਪੀਡ, ਹੁੱਕ ਵਗੈਰਾ ਬਿਲਕੁਲ ਸਾਫ਼ ਪਈ ਹੈ ਟਰੈਕਟਰ ਦੀ। ਸੰਗਲ ਦੇਖੋ ਜੀ, ਬਿਲਕੁਲ ਸਾਫ਼। ਟਾਇਰਾਂ ਦੀਆਂ ਸਾਈਡਾਂ ਤੋਂ, ਛੱਤਾਂ ਤੋਂ ਬਿਲਕੁਲ ਸਾਫ਼ ਆ। ਰਿਮਾਂ ਦੀਆਂ ਕਿਨਾਰਿਆਂ ਤੋਂ ਵੀ ਰੰਗ ਨਹੀਂ ਉਤਰਿਆ ਹਾਲੇ ਤੱਕ। ਹਾਈ ਲੋ ਮੀਡੀਅਮ ਦੇ ਵਿੱਚ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ। ਮੀਟਰ ਚੈੱਕ ਕਰੋ ਇਹਦਾ, ਚੱਲਿਆ ਸਾਰਾ 1800 ਤੇ 67 ਘੰਟੇ। ਇੰਜਨ ਦੇ ਮਾਰ ਕੇ ਚੈੱਕ ਕਰੋ 14 ਦੇ। newholland 3630 super. ਇਸ ਦਾ ਰੇਟ ਹੈ ਜੀ 5,35,000 ਰੁਪਇਆ। ਟਿਊਬ ਵਗੈਰਾ ਦਾ ਟਰੈਕਟਰ ਬਿਲਕੁਲ ਹੀ ਸਾਫ਼ ਹੈ। ਵੀਰ ਦਾ ਮੋਬਾਈਲ ਨੰਬਰ 9814931257, ਇਸ ਨੰਬਰ 'ਤੇ ਵੀ ਸੰਪਰਕ ਕਰ ਸਕਦੇ ਹੋ। ਏਰੀਆ ਤਲਵੰਡੀ ਭਾਈ ਏਰੀਆ ਦੇ ਵਿੱਚ ਖੜਾ ਹੈ ਟਰੈਕਟਰ, ਦੋਵੇਂ ਇੱਕੋ ਘਰੇ ਟਰੈਕਟਰ ਖੜੇ ਆ। ਮੋਬਾਈਲ ਨੰਬਰ ਦੁਬਾਰਾ ਨੋਟ ਕਰ ਲਓ ਜੀ, 9814931257। ਮੌਕੇ ਤੇ ਮਾਣ ਤਾਣ ਵੀ ਵੀਰ ਕਹਿੰਦਾ ਖੁੱਲ੍ਹ ਕੇ ਕਰਾਂਗੇ। ਧੰਨਵਾਦ।